ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੀ ਯਾਤਰਾ ਕਰਨੀ ਹੈ। ਜਿਹੜਾ ਆਪਣਾ ਵਹੀਕਲ ਹੈ, ਅਸੀਂ ਉੱਥੇ ਹੀ ਖੜ੍ਹਾ ਕਰ ਦਿੱਤਾ ਸੀ। ਤੁਸੀਂ ਵੀ ਖੜ੍ਹੇ ਕਰ ਸਕਦੇ ਹੋ, ਕਿਉਂਕਿ ਉੱਥੇ ਪਾਰਕਿੰਗ ਵੀ ਹੈ, ਗੁਰਦੁਆਰੇ ਵੱਲੋਂ ਵੀ ਹੈ, ਦੂਜੀ ਵੀ ਹੈ, ਪ੍ਰਾਈਵੇਟ ਵੀ ਹੈ। ਅਤੇ ਪਲੱਸ ਜਿਹੜਾ ਜਿਹੜਾ ਤੁਹਾਨੂੰ ਸਮਾਨ ਜਿਹੜਾ ਯੂਜ਼ ਹੋ ਚੁੱਕਿਆ, ਉਹਨੂੰ ਨਾ ਲੈ ਕੇ ਜਾਓ ਤਾਂ ਜ਼ਿਆਦਾ ਅੱਛਾ ਹੈ। ਉਹਨੂੰ ਇੱਕ ਅੱਛੇ ਇੱਕ ਐਮਟੀ ਬੈਗ 'ਚ ਖਾਲੀ ਕਰ ਜਾਓ। ਜਿਹੜਾ ਤੁਹਾਨੂੰ ਸਮਾਨ ਚਾਹੀਦਾ ਅੱਗੇ ਗੁਰਧਾਮ ਅਤੇ ਹੇਮਕੁੰਟ ਦੀ ਯਾਤਰਾ ਵਾਸਤੇ, ਸਿਰਫ ਉਹੀ ਲੈ ਕੇ ਜਾਣਾ, ਵਿਦ ਇੱਕ ਅੱਧਾ ਸਲੀਪਰ ਲੈ ਜਾਣਾ। ਅਤੇ ਇੱਥੋਂ ਹੀ ਜਿਹੜਾ ਅਸੀਂ ਹੁਣ ਗੋਬਿੰਦ ਘਾਟ ਤੋਂ ਤੁਰਨਾ ਹੈ, ਅਸੀਂ ਹੁਣ ਇੱਥੇ ਪੈਦਲ ਯਾਤਰਾ ਕਰਨੀ ਹੈ। ਅਤੇ ਜਿਹੜੇ ਨਹੀਂ ਕਰ ਸਕਦੇ, ਜਿਵੇਂ ਅਸੀਂ ਵੀ ਨਹੀਂ ਕਰ ਸਕੇ ਸੀ, ਅਤੇ ਉਹਨਾਂ ਲਈ ਉਹ ਵੀ ਹੈਗੇ ਨੇ, ਕੀ ਕਹਿੰਦੇ ਨੇ, ਘੋੜ ਸਵਾ ਘੋੜ ਸਵਾਰੀ ਵੀ ਹੈ। ਪਲੱਸ ਉਹਨਾਂ ਲਈ ਇੱਕ ਟੋਕਰੀ ਬਣੀ ਹੋਈ, ਉਹਦੇ 'ਚ ਵੀ ਬਿਠਾ ਕੇ ਲੈਂਦੇ, ਜਿਨ੍ਹਾਂ ਦਾ ਵੇਟ ਘੱਟ ਹੁੰਦਾ ਜਾਂ ਜਿਨ੍ਹਾਂ ਦੇ ਨਾਲ ਬੱਚੇ ਹੁੰਦੇ ਨੇ। ਅਤੇ ਅਸੀਂ, ਮੈਂ ਅਤੇ ਮੇਰੇ ਫਾਦਰ ਨੇ, ਅਸੀਂ ਦੋਨਾਂ ਨੇ ਘੋੜਾ ਸਵਾਰੀ ਕੀਤੀ ਹੈ। ਦੋ ਜਣੇ ਸੀ, ਚਾਰ ਜਣੇ ਸੀ, ਬਾਕੀ ਦੋ ਜਣੇ ਪੈਦਲ ਹੀ ਗਏ ਅਤੇ ਅਸੀਂ ਇੰਜੋਏ ਕਰਦੇ ਜਾ ਰਹੇ ਸੀ। ਪਰ ਜਿਹੜੀ ਘੋੜੇ ਦੀ ਵੀ ਯਾਤਰਾ ਹੁੰਦੀ ਹੈ, ਇੰਨੀ ਜ਼ਿਆਦਾ ਈਜ਼ੀ ਨਹੀਂ ਹੁੰਦੀ, ਕਿਉਂਕਿ ਜਦੋਂ ਘੋੜਾ ਮਤਲਬ ਕਿ ਚੜ੍ਹ, ਕਿਉਂਕਿ ਗੋਬਿੰਦ ਜਿਹੜਾ ਘਾਟ ਤੋਂ ਗੋਬਿੰਦ ਧਾਮ ਤੱਕ ਦਾ ਰਸਤਾ ਨਾ, ਉਹ ਵੀ ਕਦੀ ਉੱਚਾ ਹੈ, ਕਦੀ ਨੀਵਾਂ ਹੈ, ਔਰ ਪੌੜੀਆਂ ਕਾਫੀ, ਜਿਹਦੇ ਕਰਕੇ ਜਦੋਂ ਘੋੜਾ ਛਾਲ ਮਾਰਦਾ ਜਾਂ ਜਦੋਂ ਉੱਪਰ ਚੜ੍ਹਾਈ ਵੱਲ ਚੜ੍ਹਨਾ, ਉਹ then it is easy, ਮਤਲਬ ਉਹਦੇ 'ਚ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਪਰ ਜਦੋਂ ਥੱਲੇ ਉਤਰਨਾ ਹੁੰਦਾ, ਉਹਦੇ 'ਚ ਕਾਫੀ ਜ਼ਿਆਦਾ ਸਾਨੂੰ ਪਰੇਸ਼ਾਨੀ ਆਉਂਦੀ ਹੈ। ਪਰ ਚਲੋ ਦੇਖੋ, ਗੁਰੂ ਦੇ ਦਰਸ਼ਨ ਕਰਨੇ ਤਾਂ ਸਾਨੂੰ ਇਹ ਕਰਨਾ ਹੀ ਪਏਗਾ, ਅਤੇ ਅਸੀਂ ਗਏ। ਇੱਥੇ ਹੀ ਅਸੀਂ ਆਪਣੀ ਰਜਿਸਟ੍ਰੇਸ਼ਨ ਦਿਖਾਉਣੀ ਹੁੰਦੀ ਹੈ, ਨਹੀਂ ਤਾਂ ਉਹ ਤੁਹਾਨੂੰ ਯਾਤਰਾ ਨਹੀਂ ਕਰਨ ਦੇਣਗੇ। ਅਸੀਂ ਵੈਸੇ ਔਨਲਾਈਨ ਆਲਰੇਡੀ ਕਰਵਾ ਹੀ ਚੁੱਕੇ ਸੀ, ਕੋਈ ਪੈਸਾ ਨਹੀਂ ਲੱਗਦਾ। ਅਤੇ ਉਹਨਾਂ ਨੇ ਫਿਰ ਸਾਡੀ ਦੇਖੀ ਚਾਰਾਂ ਦੀ, ਜਿਹੜੇ ਮਤਲਬ ਵਿਦ ਆਧਾਰ ਕਾਰਡ ਦੇਖ ਚੈੱਕ ਕਰਦੇ ਨੇ। ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਜਾਇਓ, ਅਤੇ ਫਿਰ ਉਹ ਚੈੱਕ ਕਰ ਲੈਂਦੇ ਨੇ, ਫਿਰ ਤੁਹਾਨੂੰ ਇਜਾਜ਼ਤ ਦੇ ਦਿੰਦੇ ਨੇ ਕਿ ਤੁਸੀਂ ਯਾਤਰਾ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਕੁਛ ਮੈਂਸ਼ਨ ਕਰਨਾ ਹੁੰਦਾ, ਕਿਉਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੇ ਬੰਦੇ ਜਾ ਰਹੇ ਨੇ ਯਾਤਰਾ ਵਿੱਚ। ਅਤੇ ਉਸ ਤੋਂ ਬਾਅਦ ਫਿਰ ਅਸੀਂ ਜਿਵੇਂ ਰਸਤੇ ਜਾ ਰਹੇ ਸੀ, ਕਿਉਂਕਿ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਵੀ ਰਸਤਾ ਮਤਲਬ ਇੰਨਾ ਜ਼ਿਆਦਾ ਨਹੀਂ ਹੈ ਕਿ ਵੀ ਘੱਟ ਟਾਈਮ ਲੱਗਦਾ, ਉਹਨੂੰ ਵੀ ਅਪਰੋਕਸੀਮੇਟ ਸਾਨੂੰ ਘੋੜਿਆਂ 'ਤੇ ਵੀ ਪੰਜ ਛੇ ਘੰਟੇ ਲੱਗ ਗਏ ਸੀ, ਅਤੇ ਨਾਲ ਨਾਲ ਨਦੀ ਵਗ ਰਹੀ ਸੀ, ਠੀਕ ਹੈ। ਜਦੋਂ ਅਸੀਂ ਗੋਬਿੰਦ ਘਾਟ ਤੋਂ ਤੁਰਦੇ ਹਾਂ ਤਾਂ ਟੋਟਲ ਵੈਸੇ ਹੈਗਾ ਅਪਰੋਕਸੀਮੇਟ ਤੇਰ੍ਹਾਂ ਚੌਦਾਂ ਕਿਲੋਮੀਟਰ ਦਾ ਰਸਤਾ, ਅਤੇ ਜਿਹੜਾ ਚਾਰ ਮੀਟਰ ਜਾਂ ਤਿੰਨ ਕਿਲੋਮੀਟਰ ਜਾਂ ਚਾਰ ਕਿਲੋਮੀਟਰ, ਉਹ ਉਹਦੇ ਲਈ ਬੜੀ ਅੱਛੀ ਸੜਕ ਬਣੀ ਹੋਈ ਹੈ, ਜਿਹਦੇ ਨਾਲ ਗੱਡੀ ਜਾਂਦੀ ਹੈ। ਪੰਜਾਹ ਰੁਪਏ ਇੱਕ ਜਣੇ ਦੇ ਲੈਂਦੇ ਨੇ ਉਹ, ਦਸ ਜਣੇ ਟੋਟਲ ਹੋਣੇ ਚਾਹੀਦੇ ਉਸ ਵੇਲੇ, ਤਦੇ ਉਹ ਲੈ ਕੇ ਜਾਂਦੇ ਨੇ, ਤਾਂ ਜ਼ਿਆਦਾ ਪੈਸੇ ਲੈਣਗੇ। ਉਸ ਤੋਂ ਬਾਅਦ ਜਿਹਨੇ ਪੈਦਲ ਜਾਣਾ, ਪੈਦਲ ਯਾਤਰਾ, ਜਾਂ ਪਲੱਸ ਜਿਵੇਂ ਤੁਹਾਨੂੰ ਕਿਹਾ ਘੋੜੇ ਜਾਂ ਟੋਕਰੀ ਵਿੱਚ ਬੈਠ ਕੇ ਜਾਂਦੇ ਹਾਂ ਅਸੀਂ। ਅਤੇ ਰਸਤੇ ਵਿੱਚ ਅਸੀਂ ਰੁਕੇ ਵੀ, ਅਤੇ ਕਿਉਂਕਿ ਸਾਹ ਲੈਣ ਵਾਸਤੇ। ਫਿਰ ਅਸੀਂ ਪਹੁੰਚ ਗਏ ਗੋਬਿੰਦ ਧਾਮ ਦੇ ਗੁਰਦੁਆਰੇ ਵਿੱਚ। ਹੁਣ ਜਿਹੜਾ ਤੁਸੀਂ ਸਾਹਮਣੇ ਪੇੜ ਦੇਖ ਰਹੇ ਹੋਗੇ, ਇਹ ਪੇੜ ਮਤਲਬ ਬੜਾ ਇੱਕ ਇਤਿਹਾਸਿਕ ਪੇੜ ਹੈ। ਇਹਦੇ ਵਿੱਚ ਇੱਕ ਰਸਤਾ ਵੀ ਬਣਿਆ ਹੋਇਆ ਜਿਹਦੇ ਵਿੱਚ ਇੱਥੇ ਰਿਹਾਇਸ਼ ਵੀ ਹੈਗੀ ਹੈ। ਤੇ ਇਹ ਜ਼ਰੂਰ ਇਹਦੇ ਦਰਸ਼ਨ ਕਰਿਓ, ਕਿਉਂਕਿ ਜਿਹੜਾ ਹੇਮਕੁੰਟ ਦਾ ਤਪ ਸਥਾਨ ਹੈ ਉਹ ਇੱਥੋਂ ਹੀ ਲੱਭਿਆ ਗਿਆ ਹੈ। ਜਿਹੜਾ ਇਹ ਰਿਹਾਇਸ਼ ਹੈ, ਇਹ ਬਾਬਾ ਮੋਦਨ ਸਿੰਘ ਹੋਏ ਨੇ, ਉੱਨੀ ਸੌ ਸੈਂਤੀ ਵਿੱਚ ਉਹਨਾਂ ਨੇ ਤਪ ਸਥਾਨ ਹੇਮਕੁੰਟ ਸਾਹਿਬ ਨੂੰ ਲੱਭਿਆ ਸੀ। ਤੇ ਦੇਖੋ, ਹਰ ਗੁਰਦੁਆਰੇ 'ਚ ਹੀ ਬੜੇ ਆਰਾਮ ਨਾਲ ਵਾਹਿਗੁਰੂ ਜੀ ਸਾਨੂੰ ਲੈ ਗਏ, ਕਿਉਂਕਿ ਹਰ ਗੁਰਦੁਆਰੇ 'ਚ ਪਹੁੰਚਣ ਲੱਗਿਆਂ ਲੰਗਰ ਛਕੋ ਤੇ ਉਸ ਤੋਂ ਬਾਅਦ ਅਰਦਾਸ ਕਰੋ ਕਿ ਤੁਹਾਨੂੰ ਵਾਹਿਗੁਰੂ ਜੀ ਸਹੀ ਸਲਾਮਤ ਤੁਹਾਨੂੰ ਪਹੁੰਚਾ ਤਾ, ਸ਼ੁਕਰੀਆ ਅਦਾ ਵੀ ਕਰੋ। ਤੇ ਅਸੀਂ ਹਰ ਜਗ੍ਹਾ ਤੇ ਜਦੋਂ ਘਰ ਤੋਂ ਚੱਲਣ ਤੋਂ ਪਹਿਲਾਂ ਫਿਰ ਰਿਸ਼ੀਕੇਸ਼ ਗੁਰਦੁਆਰਾ
ਜਿੰਨੇ ਵੀ ਮਤਲਬ ਪੜਾਅ ਆਏ ਨੇ, ਅਰਦਾਸ ਵੀ ਕਰਨੀ ਹੈ ਤੇ ਸ਼ੁਕਰੀਆ ਅਦਾ ਵੀ ਕਰਨਾ ਤੇ ਉਹਨਾਂ ਨੂੰ ਕਹਿਣਾ ਵਾਹਿਗੁਰੂ ਜੀ ਨੂੰ ਕਿ ਸਾਡੇ ਅੰਗ ਸੰਗ ਹੋ ਕੇ ਤੁਸੀਂ ਸਹਾਈ ਰਹਿਣਾ। ਉਹ ਰਹਿੰਦੇ ਨੇ, ਜ਼ਰੂਰ ਤੁਹਾਡੀ ਅਰਦਾਸ ਸੁਣਦੇ ਨੇ। ਪੰਗਤ ਵੀ ਕਰੋ, ਸੰਗਤ ਵੀ ਕਰੋ ਤੇ ਰੱਬ ਦਾ ਨਾਮ ਵੀ ਜਪਦੇ ਰਹੋ। ਵਾਹਿਗੁਰੂ ਜਿਹੜੇ ਵੀ ਆਉਣ ਜਾਣ ਵਾਲੇ ਮਿਲਦੇ, ਉਹਨਾਂ ਨੂੰ ਫਤਿਹ ਜ਼ਰੂਰ ਬੁਲਾਓ ਤੇ ਵੀਡੀਓ ਨੂੰ ਐਂਡ ਤੱਕ ਦੇਖੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।